ਸਾਰੇ ਹੀ ਕਿਸਾਨ ਭਰਾਵਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਸੋ ਕਿਸਾਨ ਭਰਾਵੋ, ਜਿਸ ਤਰ੍ਹਾਂ ਤੁਹਾਨੂੰ ਆਪ ਸਭ ਨੂੰ ਪਤਾ ਹੀ ਹੈ ਵੀ ਅਗਾਂਹ ਹੁਣ ਕਣਕ ਦਾ ਸੀਜ਼ਨ ਆ ਰਿਹਾ ਹੈ, ਕਣਕ ਦੀ ਬਿਜਾਈ ਦਾ ਟਾਈਮ ਆ ਰਿਹਾ ਹੈ। ਬਹੁਤ ਸਾਰੇ ਏਰੀਏ ਵਿੱਚ ਝੋਨਾ ਵੱਢਿਆ ਗਿਆ, ਕਈਆਂ 'ਚ ਹਜੇ ਚੱਲ ਰਿਹਾ ਤੇ ਕਈਆਂ 'ਚ ਹਜੇ ਸ਼ੁਰੂ ਵੀ ਨਹੀਂ ਹੋਇਆ ਹੈਗਾ। ਸੋ ਬਹੁਤ ਸਾਰੇ ਇਹੋ ਜਿਹੇ ਕਿਸਾਨ ਨੇ ਜੋ ਆਪਦਾ ਘਰ ਦਾ ਬੀਜ ਕਣਕ ਦਾ ਰੱਖਦੇ ਨੇ ਤੇ ਘਰ ਦਾ ਹੀ ਬੀਜ ਪਾਉਣਗੇ। ਸੋ ਘਰ ਦਾ ਬੀਜ ਵਧੀਆ ਹੁੰਦਾ ਹੈ, ਬਹੁਤ ਵਧੀਆ ਪਾਉਣਾ ਚਾਹੀਦਾ ਹੈ, ਘਰ ਦੇ ਬੀਜ ਵਰਗੀ ਰੀਸ ਨਹੀਂ ਹੁੰਦੀ ਗੀ। ਸੋ ਕਿਹੜੀਆਂ ਕਿਹੜੀਆਂ ਗਲਤੀਆਂ ਨੇ ਜੋ ਕਿਸਾਨ ਵੀਰ ਪਿਛਲੇ ਸਾਲ ਕੀਤੀਆਂ ਸੀਗੀਆਂ ਤੇ ਇਸ ਵਾਰ ਆਪਾਂ ਗਲਤੀਆਂ ਨਾ ਕਰੀਏ, ਸੋ ਆਓ ਤੁਹਾਨੂੰ ਇਸ ਵੀਡੀਓ ਵਿੱਚ ਜਾਣਕਾਰੀ ਦਿੰਨੇ ਆ। ਸੋ ਜਿਹਦੇ ਵਿੱਚ ਸਭ ਨਾਲੋਂ ਪਹਿਲਾਂ ਤਾਂ ਆਉਂਦੀ ਏ ਵੀ ਬੀਜ ਨੂੰ ਬਿਨਾਂ ਸੋਧੇ ਤੋਂ ਬੀਜਣਾ, ਬੀਜ ਦੀ ਸਫਾਈ ਨਾ ਕਰਾਉਣੀ, ਬੀਜ ਦੀ ਗਰੀਡਿੰਗ ਨਹੀਂ ਕਰਾਉਣੀ, ਬੀਜ ਨੂੰ ਮਤਲਬ ਦਵਾਈ ਨਾ ਲਾ ਕੇ ਬੀਜਣਾ, ਸਿੱਧਾ ਮਤਲਬ ਢੋਲ ਵਿੱਚੋਂ ਕੱਢਣਾ ਤੇ ਬੀਜ ਦੇਣਾ। ਸੋ ਸਭ ਨਾਲੋਂ ਵੱਡੀ ਗਲਤੀ ਤਾਂ ਇਹ ਆ। ਦੂਸਰੀ ਸਭ ਨਾਲੋਂ ਜਦੋਂ ਆਪਾਂ ਕਹਿੰਦੇ ਆ ਵੀ ਬੀਜ ਦਾ ਜਰਮੀਨੇਸ਼ਨ ਚੈੱਕ ਨਾ ਕਰਨਾ। ਕਈ ਵਾਰ ਮੈਂ ਦੇਖਿਆ ਇਸ ਤਰ੍ਹਾਂ ਹੁੰਦਾ ਵੀ ਜਿਹੜਾ ਆਪਾਂ ਬੀਜ ਰੱਖਦੇ ਹਾਂ ਆਪਣਾ ਵਢਾਈ ਵਿੱਚ ਜਾਂ ਆਪਾਂ ਹਰੀ ਕਣਕ ਰੱਖ ਲਈ, ਕਈ ਵਾਰ ਇਸ ਤਰ੍ਹਾਂ ਹੁੰਦਾ ਵੀ ਕੁਛ ਕਣਕ ਕੁਛ ਹਰੀ ਵੱਢੀ ਗਈ, ਉਸ ਤੋਂ ਬਾਅਦ ਆਪਾਂ ਉਹਨੂੰ ਸੁਕਾਇਆ ਤਾਂ ਬੀਜ ਦੀ ਜਰਮੀਨੇਸ਼ਨ ਪਾਵਰ ਮਰ ਜਾਂਦੀ ਹੈ। ਤੇ ਕਈ ਵਾਰ ਇਸ ਤਰ੍ਹਾਂ ਹੁੰਦਾ ਵੀ ਆਪਣੇ ਡਰਮ ਦੇ ਵਿੱਚ ਕੋਈ ਸੁਸਰੀ ਲੱਗ ਗਈ ਜਾਂ ਹੋਰ ਕਿਸੇ ਕਾਰਨ ਕਰਕੇ ਮਤਲਬ ਬੀਜ ਦੀ ਜਰਮੀਨੇਸ਼ਨ ਪਾਵਰ ਖਤਮ ਹੋ ਗਈ। ਸੋ ਇਹਨੇ ਵੀ ਇਸ ਤਰ੍ਹਾਂ ਵੀ ਕਈ ਵਾਰ ਹੋਇਆ ਵੀ ਕਿਸਾਨ ਵੀਰਾਂ ਨੇ ਬਿਜਾਈ ਕੀਤੀ ਤੇ ਬੀਜ ਦੀ ਮੰਨ ਲਓ ਜਰਮੀਨੇਸ਼ਨ ਬਹੁਤ ਘੱਟ ਆਈ, ਮਤਲਬ ਪੰਜਾਹ ਪਰਸੈਂਟ ਕਣਕ ਉੱਗੀ, ਪੰਜਾਹ ਪਰਸੈਂਟ ਉੱਗੀ ਹੀ ਨਹੀਂ। ਸੋ ਉਹਦੇ ਲਈ ਆਪਾਂ ਨੂੰ ਸਭ ਤੋਂ ਜ਼ਰੂਰੀ ਕੀ ਹੈ ਜੀ? ਸਭ ਨਾਲੋਂ ਪਹਿਲਾਂ ਬੀਜ ਦੀ ਜਰਮੀਨੇਸ਼ਨ ਚੈੱਕ ਕਰਨਾ। ਸੋ ਉਹਦੇ ਲਈ ਆਪਾਂ ਕੀ ਕੁਛ ਕਰ ਸਕਦੇ ਹਾਂ? ਸਭ ਨਾਲੋਂ ਪਹਿਲਾਂ ਤਾਂ ਤੁਸੀਂ ਤੁਹਾਨੂੰ ਦੋ ਤਰੀਕੇ ਦੱਸਾਂਗਾ, ਉਹ ਦੋਵੇਂ ਵਿੱਚ ਤੁਸੀਂ ਕੋਈ ਵੀ ਵਰਤ ਸਕਦੇ ਹੋ। ਸੋ ਸਭ ਨਾਲੋਂ ਪਹਿਲਾਂ ਤੁਸੀਂ ਕੀ ਕਰਨਾ ਹੈ ਵੀ ਕੋਈ ਵੀ ਗਿਣਤੀ ਦੇ ਵੀਹ ਦਾਣੇ ਲੈ ਲਓ ਜਾਂ ਪੱਚੀ ਦਾਣੇ ਲੈ ਲਓ, ਤੁਸੀਂ ਗਿਣ ਕੇ ਲੈ ਲਓ ਦਾਣੇ ਕਣਕ ਦੇ। ਉਹਦੇ ਵਿੱਚ ਇਸ ਤਰ੍ਹਾਂ ਹੈ ਵੀ ਜੇ ਤੁਸੀਂ ਵਿੱਚ ਚੁਣ ਚੁਣ ਕੇ ਚੰਗੇ ਚੰਗੇ ਪੱਚੀ ਦਾਣੇ ਕੱਢ ਲਓਗੇ, ਸੋ ਇਸ ਤਰ੍ਹਾਂ ਨਹੀਂ ਕਰਨਾ ਹੈਗਾ। ਸੋ ਮੰਨ ਲਓ ਕਿਸੇ ਹੋਰ ਨੂੰ ਕਹਿ ਦਿਓ ਵੀ ਇਹਦੇ ਵਿੱਚ ਪੱਚੀ ਦਾਣੇ ਕੱਢ ਦੇ, ਜਾਂ ਆਪ ਹੀ ਇਸ ਤਰ੍ਹਾਂ ਮੰਨ ਲਓ ਕੱਢ ਲਓ ਵੀ ਇਹਦੇ ਵਿੱਚ ਜਿਹੜੇ ਮੰਨ ਲਓ ਹੁੰਦੇ ਆ ਕਮਜ਼ੋਰ ਦਾਣੇ ਉਹ ਵੀ ਆ ਜਾਣ। ਇਹ ਨਾ ਹੋਵੇ ਵੀ ਗਿਣ ਕੇ ਮੰਨ ਲਓ ਤੁਸੀਂ ਕੱਢੇ ਪੱਚੀ ਦਾਣੇ ਤੇ ਚੰਗੇ ਚੰਗੇ ਚੁਣ ਲਏ ਤੇ ਬਾਕੀ ਤੁਸੀਂ ਬਾਹਰ ਕੱਢ ਤੇ, ਵੀ ਫਿਰ ਉਹ ਵੀ ਜਰਮੀਨੇਸ਼ਨ ਚੈੱਕ ਨਹੀਂ ਹੁੰਦੇ ਕਹਿੰਦੇ। ਸੋ ਮੰਨ ਲਓ ਬਿਨਾਂ ਦੇਖੇ ਜਾਂ ਇਸ ਤਰ੍ਹਾਂ ਕਰਕੇ ਪੱਚੀ ਦਾਣੇ ਮੰਨ ਲਓ ਬੀਜੋ, ਉਹਨੂੰ ਬਰਾਬਰ ਤੁਸੀਂ ਡੂੰਘਾਈ ਤੇ ਬੀਜੋ, ਕਿਸੇ ਗਮਲੇ 'ਚ ਬੀਜ ਲਓ ਜਾਂ ਕਿਸੇ ਘਰ ਵਿੱਚ ਖਾਲੀ ਜਗ੍ਹਾ ਪਈ ਉਹਦੇ ਵਿੱਚ ਬੀਜ ਲਵੋ ਜਾਂ ਕਿਤੇ ਵੀ ਤੁਸੀਂ ਬੀਜ ਸਕਦੇ ਹੋ। ਤੇ ਉਹਦੇ ਉੱਤੇ ਹਲਕਾ ਜਿਹਾ ਪਾਣੀ ਦਾ ਛਿੱਟਾ ਲਗਾ ਦੇਵੋ। ਫਿਰ ਤੁਸੀਂ ਚੈੱਕ ਕਰੋ ਚਾਰ ਦਿਨਾਂ ਬਾਅਦ, ਪੰਜ ਦਿਨਾਂ ਬਾਅਦ ਵੀ ਉਹ ਸਾਰੀ ਕਣਕ ਇੱਕ ਸਾਰ ਉੱਗੀ ਏ ਕਿ ਨਹੀਂ ਉੱਗੀ। ਜੇ ਉਹ ਸਾਰੀ ਕਣਕ ਇੱਕ ਸਾਰ ਉੱਗੀ ਏ, ਤੁਹਾਡੇ ਪੱਚੀ ਦੇ ਪੱਚੀ ਦਾਣੇ ਇੱਕ ਸਾਰ ਉੱਗੇ ਨੇ, ਤਾਂ ਤੁਹਾਡਾ ਮਤਲਬ ਬੈਸਟ ਬੀ ਏ, ਇਸ ਤੋਂ ਵਧੀਆ ਕੋਈ ਹੋਰ ਬੀ ਹੋ ਹੀ ਨਹੀਂ ਸਕਦਾ ਗਾ। ਤੇ ਜੇ ਤੁਹਾਡੇ ਉਹਨੇ ਪੱਚੀ ਦਾਣਿਆਂ ਵਿੱਚੋਂ ਵੀਹ ਦਾਣੇ ਉੱਗ ਪਏ ਨੇ, ਤਾਂ ਮੰਨ ਲਓ ਤੁਹਾਡਾ ਮੰਨ ਜਰਮੀਨੇਸ਼ਨ ਮੰਨ ਲਓ ਸੌ ਦੇ ਵਿੱਚੋਂ ਆਪਾਂ ਕਹਿ ਸਕਦੇ ਹਾਂ ਵੀ ਅੱਸੀ ਪਚਾਸੀ ਪਰਸੈਂਟ ਹੋ ਗਿਆ, ਠੀਕ ਹੈ। ਤੇ ਇੱਕ ਤੁਸੀਂ ਚੈੱਕ ਕਰਿਆ ਜਾਏ ਵੀ ਕਈ ਵਾਰ ਇਸ ਤਰ੍ਹਾਂ ਹੁੰਦਾ ਦਾਣੇ ਉੱਗ ਸਾਰੇ ਹੀ ਪੈਂਦੇ ਨੇ, ਜਿਹੜਾ ਮਰਿਆ ਦਾਣਾ ਉੱਗ ਉਹ ਵੀ ਪਵੇਗਾ, ਪਰ ਉਹ ਕੀ ਹੋਊਗਾ, ਉਹ ਥੱਲੋਂ ਮੰਨ ਲਓ ਬੂਟਾ ਮੰਨ ਲਓ ਖੁਰਾਕ ਨਹੀਂ ਲੈ ਸਕੇਗਾ ਤੇ ਉਹ ਮੰਨ ਲਓ ਹੌਲੀ ਹੌਲੀ ਉਹ ਖਤਮ ਹੋ ਜਾਏਗਾ ਦਾਣਾ। ਸੋ ਇਹ ਵੀ ਚੈੱਕ ਕਰਿਆ ਜੇ ਵੀ ਜਰਮੀਨੇਸ਼ਨ ਹੋ ਕੇ ਵੀ ਕਿੰਨੀ ਹੀ ਕਾਮਯਾਬ ਹੁੰਦੀ ਹੈ ਕਣਕ। ਸੋ ਸਾਰੀ ਗੱਲਾਂ ਧਿਆਨ ਰੱਖਦੇ ਹੋਏ ਆਪਦੇ ਸਾਰੇ ਮੰਨ ਲਓ ਆਪਦੇ ਤਜਰਬੇ ਕਰੋ। ਤੇ ਇੱਕ ਤੁਹਾਨੂੰ ਹੋਰ ਕਾਮਯਾਬ ਤਰੀਕਾ ਦੱਸਦੇ ਹਾਂ। ਉਹਦੇ ਵਿੱਚ ਤੁਸੀਂ ਕੀ ਕਰਨਾ ਹੈ ਜੀ, ਇੱਕ ਬੋਰੀ ਲੈਣੀ ਹੈ। ਇੱਕ ਬੋਰੀ ਦੇ ਵਿੱਚ ਤੁਸੀਂ ਇੱਕ ਮੁੱਠੀ ਜਾਂ ਦੋ ਮੁੱਠੀ ਮੰਨ ਲਓ ਬੀਜ ਲੈਣਾ ਕਣਕ ਦਾ ਜਿਹੜਾ ਤੁਸੀਂ ਬੀਜਣਾ ਹੈ, ਤੇ ਉਹ ਤੁਸੀਂ ਉਹਦੇ ਵਿੱਚ ਮੰਨ ਲਓ ਖਿਲਾਰ ਕੇ ਇੱਦਾਂ ਕਰਕੇ ਉਸ ਤੋਂ ਬਾਅਦ ਉੱਤੇ ਪਾਣੀ ਦਾ ਛਿੱਟਾ ਲਗਾ ਦੇਣਾ ਬੋਰੀ ਦੇ ਉੱਤੇ। ਸੋ ਇੱਕ ਦਿਨ ਛੱਡ ਕੇ ਇਸ ਤਰ੍ਹਾਂ ਛਿੱਟੇ ਲਗਾਉਂਦੇ ਰਹੋ ਤੇ ਮੰਨ ਲਓ ਤੀਜੇ ਚੌਥੇ ਦਿਨ ਤੁਹਾਨੂੰ ਪਤਾ ਲੱਗ ਜੂਗਾ ਵੀ ਕਿੰਨੇ ਕੁ ਦਾਣੇ ਨੇ ਟੰਗੂਰ ਮਾਰੀ ਏ, ਕਿੰਨਾ ਕੁ ਉਹਨੇ ਮੰਨ ਲਓ ਗਰੋਥ ਕੀਤੀ ਹੈ, ਵੀ ਸਾਰੇ ਦਾਣੇ ਉੱਗੇ ਆ ਵੀ ਕਿੰਨੇ ਦਾਣੇ ਨਹੀਂ ਉੱਗੇ, ਤੁਹਾਨੂੰ ਸਭ ਪਤਾ ਲੱਗ ਜੂਗਾ। ਸੋ ਇਹ ਸਾਨੂੰ ਦੋ ਤਰੀਕੇ ਜਿਹਦੇ ਨਾਲ ਆਪਾਂ ਬੀਜ ਦੀ ਜਰਮੀਨੇਸ਼ਨ ਚੈੱਕ ਕਰ ਸਕਦੇ ਹਾਂ। ਸੋ ਜਿਹੜੇ ਵੀ ਕਿਸਾਨ ਭਰਾਵਾਂ ਨੇ ਘਰ ਦਾ ਬੀਜ ਰੱਖਿਆ, ਪਰ ਨਹੀਂ ਤੁਹਾਡਾ ਬੀਜ ਬਹੁਤ ਵਧੀਆ ਸੀ, ਪਰ ਫਿਰ ਵੀ ਤੁਸੀਂ ਆਪਦੇ ਮਤਲਬ ਢੋਲ ਵਾਲੇ ਕਣਕ ਦੀ ਜਰਮੀਨੇਸ਼ਨ ਜ਼ਰੂਰ ਚੈੱਕ ਕਰੋ ਤਾਂ ਜੀ ਆਪਾਂ ਨੂੰ ਗਾਂਹ ਜਾ ਕੇ ਸਮੱਸਿਆ ਨਾ ਆਵੇ ਤੇ ਜਿਹੜੇ ਆਪਣੇ ਕਣਕ ਆਪਾਂ ਬੀਜੀ ਸੀਗੀ ਸੋ ਉਹੀ ਆਪਣੀ ਕਾਮਯਾਬ ਹੋ ਸਕੇ। ਇਹ ਨਾ ਹੋਵੇ ਵੀ ਆਪਾਂ ਇੱਕ ਵਾਰ ਬੀਜਤੀ ਏ, ਉਹ ਉੱਗੀ ਨਹੀਂ, ਫਿਰ ਦੁਬਾਰਾ ਵਾਹ ਕੇ ਬੀਜਦੇ ਫਿਰਦੇ ਹੋ, ਆਪਣਾ ਖਰਚਾ ਵੀ ਡਬਲ ਹੋ ਜਾਂਦਾ ਤੇ ਆਪਣੀ ਜਿਹੜੀ ਡੀ ਏ ਪੀ ਵੀ ਹੁੰਦੀ ਹੈ ਉਹ ਵੀ ਆਪਾਂ ਨੂੰ ਪਾਉਣੀ ਪਊਗੀ ਤੇ ਫਿਰ ਉਸ ਤਰ੍ਹਾਂ ਕਰਕੇ ਆਪਣਾ ਡੀਜ਼ਲ ਦਾ ਖਰਚਾ ਵੀ ਵੱਧ ਆਊਗਾ, ਕਿਉਂਕਿ ਜਿਹੜੀ ਪਹਿਲਾਂ ਵਾਲੀ ਆਈ ਆ ਬੀਜੀ ਆਈ ਸੀਗੀ ਉਹ ਦੁਬਾਰਾ ਬੀਜਣੀ ਪਊਗੀ। ਜਾਂ ਫਿਰ ਵਿੱਚ ਆਪਾਂ ਕਈ ਵਾਰ ਇਸ ਤਰ੍ਹਾਂ ਕਰਦੇ ਹਾਂ ਵੀ ਕਣਕ ਵਿਰਲੀ ਰਹਿ ਜਾਂਦੀ, ਉਹਦੇ ਵਿੱਚ ਆਪਾਂ ਪਾਣੀ ਦੇ ਅੱਗੇ ਛੱਟਾ ਲਗਾ ਦਿੰਦੇ ਹਾਂ, ਸੋ ਉਹ ਵੀ ਆਪਣਾ ਮੰਨ ਲਓ ਚਲੋ ਰਲ ਜਾਂਦੀ ਹੈ ਪਰ ਉਹ ਗੱਲ ਨਹੀਂ ਬਣਦੀ ਗੀ। ਸੋ ਇਸ ਕਰਕੇ ਸਾਰੇ ਵੀਰ ਆਪਣਾ ਬੀਜ ਦੀ ਜਰਮੀਨੇਸ਼ਨ ਜ਼ਰੂਰ ਚੈੱਕ ਕਰੋ। ਸੋ ਇਹ ਮਤਲਬ ਕੋਈ ਖਾਸ ਟਾਈਮ ਨਹੀਂ ਲੱਗਦਾ ਗਾ, ਸਭ ਪੰਜ ਪੰਜ ਦਸ ਮਿੰਟ ਦਾ ਕੰਮ ਹੈ। ਸੋ ਆਪਾਂ ਨੂੰ ਗਾਂਹ ਜਾ ਕੇ ਦਿੱਕਤ ਨਾ ਆਵੇ। ਸੋ ਬਹੁਤ ਬਹੁਤ ਧੰਨਵਾਦ ਜੀ, ਇਹ ਸੀ ਆਪਣੀ ਅੱਜ ਦੀ ਜਾਣਕਾਰੀ। ਸੋ ਆਪਾਂ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਤੁਹਾਨੂੰ ਦੱਸਾਂਗੇ ਆਪਾਂ ਕਿਹੜੀ ਕਿਹੜੀ ਵੈਰਾਈਟੀ ਇਸ ਵਾਰ ਬੀਜੀ ਹੈ ਤੇ ਕਿਹੜੀ ਕਿਹੜੀ ਆਪਣੇ ਏਰੀਏ 'ਚ ਕਾਮਯਾਬ ਰਹੀ ਹੈ ਤੇ ਤੁਹਾਡੇ ਵੀ ਸਭ ਨਾਲੋਂ ਵੱਧ ਝਾੜ ਦੇਣ ਵਾਲੀ ਵੈਰਾਈਟੀ ਕਿਹੜੀ ਸੀ ਜਿਹੜੇ ਮੰਨ ਲਓ ਤੁਸੀਂ ਤਜਰਬੇ ਕੀਤੇ ਸੀ, ਆਪਦੇ ਤਜਰਬੇ ਸਾਂਝੇ ਕਰੋ ਤੇ ਆਪਣਾ ਏਰੀਆ ਜ਼ਰੂਰ ਦੱਸਿਆ ਜੀ ਕਮੈਂਟਾਂ ਦੇ ਵਿੱਚ ਵੀ ਜਿਹੜੀ ਵੈਰਾਈਟੀ ਤੁਸੀਂ ਇੱਥੇ ਲਾਈ ਸੀ ਸਾਡੇ ਏਰੀਏ 'ਚ ਬਹੁਤ ਜ਼ਿਆਦਾ ਕਾਮਯਾਬ ਹੈ। ਸੋ ਬਹੁਤ ਬਹੁਤ ਧੰਨਵਾਦ ਜੀ, ਮਿਲਦੇ ਹਾਂ ਆਪਾਂ ਅਗਲੀ ਵੀਡੀਓ ਦੇ ਵਿੱਚ। ਸਤਿ ਸ਼੍ਰੀ ਅਕਾਲ ਜੀ।